ਆਹ ਗੋਲੀ ਹੈ, ਇਹ ਮੁੰਡਿਆਂ ਵਾਸਤੇ ਬਣਾਈ ਹੈ, ਢੂਹੀ ਵੀ ਠੀਕ ਕਰਦੀ ਹੈ, ਗੋਡੇ ਵੀ ਠੀਕ ਕਰਦੀ ਹੈ, ਮੁੰਡਿਆਂ ਦੀ ਨਮਰਦੀ ਨਮੁਰਦੀ ਨੂੰ ਕਿਧਰੇ ਚੱਕ ਕੇ ਮਾਰਦੀ ਹੈ। ਗਰਮੀ ਦੇ ਵਿੱਚ ਤਾਂ ਗੁਰਦੇ ਦੀ ਡਾਇਲਸ ਮਹੀਨੇ ਡੇਢ ਮਹੀਨੇ ਚ ਰੋਕ ਦਿੰਦੇ ਆਪਾਂ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਗੁਰਦੇ ਵਾਲਾ ਕੋਈ ਆਵੇ। ਜਿਹੜਾ ਮਾੜਾ ਮੋਟਾ ਉਹਦੀ ਤਾਂ ਗੱਲ ਹੀ ਕੋਈ ਨਹੀਂ, ਜਿਹਨੂੰ ਬਹੁਤ ਹੀ ਜ਼ਿਆਦਾ ਡਾਇਲਸ ਹੁੰਦੀ ਆ ਉਹਨੂੰ ਐ ਮੰਨ ਕੇ ਚੱਲੋ ਮਹੀਨਾ ਡੇਢ ਮਹੀਨਾ ਲੱਗੂਗਾ, ਰੋਕ ਦਿਆਂ।
ਕਿਹਾ ਜਾਂਦਾ ਹੈ ਕਿ ਅਗਰ ਨਾਮਰਦੀ ਇੱਕ ਵਾਰੀ ਆ ਜਾਂਦੀ, ਉਹਦਾ ਪੱਕਾ ਇਲਾਜ ਨਹੀਂ ਹੈ। ਕੀ ਪੱਕਾ ਇਲਾਜ ਹੈਗਾ ਵਾਕਈ ਨਾਮਰਦੀ ਦਾ?
ਜੀ ਇਹ ਬੱਚੇ ਵਾਸਤੇ ਜੀ, ਜਿੰਨਾ ਲੜਕੀਆਂ ਦੇ ਬੱਚੇ ਨਹੀਂ ਹੁੰਦੇ, ਮੈਂ ਤਿਆਰ ਕਰੀ ਹੈ ਚਾਰ ਪੰਜ ਲੱਖ ਗੋਲੀ, ਹੁਣ ਇਹ ਦੇ ਹੀ ਜਾਂਦੇ ਆ ਤੇ ਪੰਜ ਛੇ ਗਰਭ ਤਾਂ ਪਿਛਲੇ ਮਹੀਨੇ ਹੋ ਚੁੱਕੇ ਨੇ। ਚਾਰ ਪ੍ਰਕਾਰ ਦੀ ਬਵਾਸੀਰ ਜ਼ਿਆਦਾ ਹੁੰਦੀ ਹੈ ਸਤਨਾਮ, ਮੌਕੇ ਵਾਲੀ, ਗੜਾਂ ਵਾਲੀ, ਵਿਆਈਆਂ ਵਾਲੀ ਤੇ ਖੂਨੀ। ਇਹਨਾਂ ਦਾ ਚਾਰਾਂ ਦੀ ਦਵਾਈ ਆਪਣੇ ਕੋਲੇ ਸਿਰੇ ਦੀ ਹੈ। ਐ ਮੰਨ ਕੇ ਚੱਲੋ ਵੀ ਨੜਿੰਨਵੇਂ ਪਰਸੈਂਟ ਨੜਿੰਨਵੇਂ ਪਰਸੈਂਟ ਰਿਜ਼ਲਟ ਇਹਦੇ ਆਪਣੇ ਕੋਲੇ ਹੁਣ ਤੱਕ ਪੰਜ।
ਤੁਹਾਡੇ ਤੱਕ ਪਹੁੰਚਣ ਦਾ ਪੱਕਾ ਜਿਹਾ ਐਡਰੈਸ ਦੱਸੋ। ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ hunter. ਦੋਸਤੋ, ਗਰਮੀਆਂ ਵੱਧ ਰਹੀਆਂ ਨੇ, ਮੌਸਮ ਚੇਂਜ ਹੋ ਰਹੇ ਨੇ। ਮੌਸਮ ਚੇਂਜ ਦੇ ਵਿੱਚ ਕਾਫੀ ਦਵਾਈਆਂ ਦੀ ਜਿਹੜੀ ਤਸੀਰ ਹੈ ਉਹ ਚੇਂਜ ਹੋ ਜਾਂਦੀ ਹੈ। ਵੈਦ ਸਾਹਿਬ ਸਾਡੇ ਨਾਲ ਨੇ, ਅੱਜ ਜੁੜੇ ਨੇ। ਕਰਾਂਗੇ ਤੁਹਾਡੇ ਸਿਹਤ ਸੰਭਾਲ ਦੀਆਂ ਗੱਲਾਂ, ਕਰਾਂਗੇ ਉਹ ਗੱਲਾਂ ਜੋ ਤੁਹਾਡੇ ਅੰਦਰ ਕਈ ਵਾਰੀ ਡਾਊਟਸ ਹੁੰਦੇ ਨੇ, ਕਈ ਵਾਰੀ ਰੋਗ ਇਹੋ ਜਿਹਾ ਹੁੰਦਾ, ਪ੍ਰੋਬਲਮ ਇਹੋ ਜਿਹੀ ਹੁੰਦੀ ਹੈ, ਬੰਦਾ ਕਿਸੇ ਨੂੰ ਦੱਸ ਨਹੀਂ ਸਕਦਾ। ਅੱਜ ਉਹਨਾਂ ਰੋਗਾਂ ਦਾ ਨਿਵਾਰਨ ਜਿਹੜਾ ਇਸ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਕੋਈ ਕਿਸੇ ਵੀ ਪ੍ਰੋਬਲਮ ਨਾਲ ਕਿਸੇ ਤਰ੍ਹਾਂ ਦੀ ਕੋਈ ਜੂਝ ਰਿਹਾ ਤਾਂ ਵੈਦ ਸਾਹਿਬ ਨਾਲ ਕੰਟੈਕਟ ਕਰ ਸਕਦਾ, ਕੰਟੈਕਟ ਨੰਬਰ ਤੁਹਾਨੂੰ ਦੇ ਦਾਂਗੇ। ਤੇ ਕਈ ਕੁਝ ਐਸੀ ਐਸੀਆਂ ਚੀਜ਼ਾਂ ਨੇ ਜੋ ਸਰਦੀਆਂ ਦੇ ਗਰਮੀਆਂ ਦੇ ਵਿੱਚ ਦਵਾਈਆਂ ਦਾ ਜਿਹੜਾ ਤਬਦੀਲੀ ਆ ਜਾਂਦੀ ਹੈ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਸ਼ੇਅਰ ਕਰਾਂਗੇ। ਸਵਾਗਤ ਕਰ ਲੈਂਦੇ ਹਾਂ ਵੈਦ ਸਾਹਿਬ, ਬਹੁਤ ਬਹੁਤ ਸਵਾਗਤ ਆ ਤੁਹਾਡੇ ਚੈਨਲ ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਚਿੱਟੀਆਂ ਬਾਜਾਂ ਵਾਲੇ ਦਾ ਧੰਨਵਾਦ, ਮਿਹਰਬਾਨੀ। ਉਸ ਤੋਂ ਬਾਅਦ ਸਾਰੇ ਤਮਾਮ ਵੈਦਾਂ ਨੂੰ ਸਤਿ ਸ਼੍ਰੀ ਅਕਾਲ, ਸੰਤ ਮਹਾਤਮਾ ਨੂੰ, ਸੰਤ ਨਰਾਇਣਗਿਰ, ਸੰਤ ਸੂਰਜਗਿਰ, ਸੰਤ ਹੰਸਗਿਰ, ਜਿਹੜੇ ਬ੍ਰਾਹਮਣ ਦਵਾਨੇ ਵਾਲੇ ਜਿਨ੍ਹਾਂ ਨੇ ਮੈਨੂੰ ਗ੍ਰੰਥ ਵੀ ਦਿੱਤੇ ਤੇ ਮੈਨੂੰ ਬਹੁਤ ਕੁਝ ਸਿਖਾਇਆ, ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ। ਤੁਹਾਡਾ ਵੀ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦਾ।
ਜੀ ਵੈਦ ਸਾਹਿਬ, ਗਰਮੀ ਆ ਗਈਆਂ, ਗਰਮੀਆਂ ਦਾ ਕੋਈ ਨਵੇਂ ਤੋਹਫੇ ਦਿਓ, ਕਿਉਂਕਿ ਸਰਦੀਆਂ ਲੰਘ ਚੁੱਕੀਆਂ ਨੇ, ਉਦੋਂ ਦਵਾਈਆਂ ਦੀ ਤਸੀਰ ਕੁਝ ਹੋਰ ਹੁੰਦੀ ਆ। ਗਰਮੀਆਂ ਦੇ ਵਿੱਚ ਚੇਂਜ ਆ ਕੇ ਕਈ ਤਾਂ ਕਹਿੰਦੇ ਨੇ ਕਿ ਨਾਮਰਦੀ ਵਾਲੀ ਦਵਾਈ ਗਰਮੀਆਂ 'ਚ ਖਾਣੀ ਨਹੀਂ ਚਾਹੀਦੀ, ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਜਿਹੜੀ ਗਰਮੀਆਂ ਵਾਲੀ ਦਵਾਈ ਹੈ ਆਪਣੀ ਨਮਰਦੀ ਦੀ, ਤਾਕਤ ਦੀ ਮੁੰਡਿਆਂ ਨੂੰ, ਉਹ ਅਲੱਗ ਹੈ। ਜਿਹੜੀ ਸਰਦੀ ਵਾਲੀ ਉਹ ਅਲੱਗ ਹੁੰਦੀ ਹੈ। ਜਿਵੇਂ ਆਹ ਵੇਖੋ, ਪਰਵਾਲ ਪਿਸ਼ਟੀ ਮੈਂ ਖੁਦ ਆਪ ਬਣਾਈ ਹੋਈ ਹੈ, ਐ ਜਮਾ ਮਤਲਬ ਕਿ ਗੁਲਾਬ ਵਰਕ ਦੇ ਵਿੱਚ ਬਣਾਈ ਹੋਈ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ, ਮੇਰੀ ਜ਼ਿੰਮੇਵਾਰੀ ਹੈ।
ਜੀ
ਦੂਜੇ ਨੰਬਰ ਤੇ ਆਹ ਵੇਖੋ, ਆਹ ਗੋਲੀ ਹੈ, ਇਹ ਮੁੰਡਿਆਂ ਵਾਸਤੇ ਬਣਾਈ ਹੈ, ਢੂਹੀ ਵੀ ਠੀਕ ਕਰਦੀ ਹੈ, ਗੋਡੇ ਵੀ ਠੀਕ ਕਰਦੀ ਹੈ, ਮੁੰਡਿਆਂ ਦੀ ਨਮਰਦੀ ਨਮੁਰਦੀ ਨੂੰ ਕਿਧਰੇ ਚੱਕ ਕੇ ਮਾਰਦੀ ਹੈ।
ਜੀ
ਇਹ ਮਤਲਬ ਕਿ ਜਿਵੇਂ ਆਪਾਂ ਸਿਆਲ ਦੇ ਵਿੱਚ ਤਾਂ ਵੈਸੇ ਨਹੀਂ ਬਣਾਉਂਦੇ ਇਹ ਇਹ ਹੁਣ ਬੰਗ ਬੁੰਗ ਪਾਈ ਹੋਈ ਹੈ ਇਹਦੇ ਵਿੱਚ, ਬੰਗ, ਪਰਵਾਲ, ਪਿਸ਼ਟੀ, ਹੋਰ ਬੜੀਆਂ ਕੀਮਤੀ ਭਸਮਾਂ ਪਾ ਕੇ ਆਪ ਖੁਦ ਤਿਆਰ ਕੀਤੀ ਹੈ।
ਜੀ
ਕਿਸੇ ਤਰ੍ਹਾਂ ਦਾ ਕੋਈ ਇਹਦਾ ਸਾਈਡ ਇਫੈਕਟ ਨਹੀਂ। ਗਰਮੀ ਦੇ ਵਿੱਚ ਬੜੇ ਆਰਾਮ ਨਾਲ ਚਾਰ ਮਹੀਨੇ ਪੂਰੀ ਜ਼ੋਰ ਦੀ ਖਾ ਸਕਦੇ ਹਾਂ। ਜੇ ਆਪਾਂ ਇਹ ਸਿਆਲ 'ਚ ਖਾਣੀ ਹੈ ਤਾਂ ਗਰਮ ਦੁੱਧ ਨਾਲ, ਜੇ ਹੁਣ ਖਾਣੀ ਹੈ ਤਾਂ ਠੰਡੇ ਦੁੱਧ ਨਾਲ। ਇਹ ਐਵੇਂ ਮਤਲਬ ਕਿ ਕੁਛ ਸ਼ਰਾਰਤੀ ਅੰਸ਼ਰ ਹੁੰਦੇ ਨੇ, ਡਰਾਉਣ ਦੇ ਨੇ, ਕਹਿੰਦੇ ਜੀ ਜਿਹੜੀ ਦਵਾਈ ਖਾਣੀ ਆ ਨਮਰਦੀ ਦੀ ਉਹ ਤਾਂ ਜੀ ਸਿਆਲ 'ਚ ਖਾਓ।
ਜੀ
ਨਹੀਂ, ਦਵਾਈ ਸਿਆਲ 'ਚ ਵੀ ਨਮਰਦੀ ਵਾਸਤੇ ਖਾਣੀ ਚਾਹੀਦੀ ਹੈ, ਕਮਜ਼ੋਰੀ ਵਾਸਤੇ ਖਾਣੀ ਚਾਹੀਦੀ ਹੈ, ਗੋਡਿਆਂ ਗਿੱਟਿਆਂ ਵਾਸਤੇ, ਢੂਹੀ ਵਾਸਤੇ ਖਾਣੀ ਚਾਹੀਦੀ ਹੈ, ਅਤੇ ਦਵਾਈ ਖਾਣੀ ਚਾਹੀਦੀ ਹੈ ਗਰਮੀ ਦੇ ਵਿੱਚ ਵੀ।
ਜੀ
ਗਰਮੀ ਦੇ ਵਿੱਚ ਜਿਹੜੀ ਦਵਾਈ ਹੈ ਕੋਈ ਸਾਈਡ ਇਫੈਕਟ ਨਹੀਂ, ਮੇਰੀ ਜ਼ਿੰਮੇਵਾਰੀ ਹੈ।
ਜੀ
ਜਿਹੜੀਆਂ ਮੈਂ ਬਣਾਉਣਾ ਠੰਡੀਆਂ ਚੀਜ਼ਾਂ ਤੋਂ ਤਿਆਰ ਹੁੰਦੀਆਂ ਨੇ, ਮਤਲਬ ਕਿ ਗੁਲਾਬ ਵਰਕਾਂ ਦੇ ਵਿੱਚ ਦੀ ਉਹ ਕੱਢੀਆਂ ਹੁੰਦੀਆਂ ਨੇ। ਇਹ ਐਵੇਂ ਡਾਊਟ ਹੈ, ਕੋਈ ਕੋਈ ਵੀ ਬੰਦਾ, ਕੋਈ ਮੇਰਾ ਭਰਾ ਦੂਰ ਬੈਠਾ ਵੀਡੀਓ ਦੇਖੀ ਜਾਂਦਾ, ਸੁਣੀ ਜਾਂਦਾ, ਆਨਲਾਈਨ ਸੁਣੀ ਜਾਂਦਾ, ਉਹ ਘਬਰਾਵੇ ਨਾ, ਮੇਰੇ ਨਾਲ ਜਦੋਂ ਮਰਜ਼ੀ ਗੱਲ ਕਰ ਲੇ।
ਜੀ। ਅੱਛਾ ਵੈਦ ਸਾਹਿਬ, ਅੱਜ ਹੋਰ ਕਿਹੜੇ ਕਿਹੜੇ ਰੋਗਾਂ ਦੀ ਦਵਾਈ ਹੈ ਜਿਹੜੀ ਤੁਸੀਂ ਲੈ ਕੇ ਹਾਜ਼ਰ ਹੋਏ ਹੋ?
ਅੱਜ ਇੱਕ ਮਤਲਬ ਕਿ ਜਿਵੇਂ ਪਿਛਲੇ ਕਾਫੀ ਚਿਰਾਂ ਤੋਂ ਹੀ ਆਪਣੇ ਕੋਲ ਬੱਚੇ ਬਹੁਤ ਹੋ ਰਹੇ ਨੇ ਜੀ, ਲਕੋਰੀਆ ਖਤਮ ਕਰ ਦਿਆਂਗੇ, ਬਵਾਸੀਰ ਤਾਂ ਜਮਾਂ ਜੜ ਚੋਂ ਕੱਢ ਦਿਆਂਗੇ, ਅਤੇ ਮੁੰਡਿਆਂ ਵਾਸਤੇ ਤਾਂ ਪਤਾ ਹੀ ਹੈ ਤੁਹਾਨੂੰ, ਹਰ ਵਾਰੀ ਤੁਸੀਂ ਮੇਰੀ ਐਡ ਲੈਂਦੇ ਹੋ, ਕਿਉਂਕਿ ਤੁਹਾਡੇ ਮੁੰਡੇ ਠੀਕ ਹੁੰਦੇ ਨੇ, ਤੁਸੀਂ ਐਡ ਲੈ ਕੇ ਜਾਂਦੇ ਹੋ।
ਜੀ ਹੂੰ ਜੀ
ਆਹ ਤੁਸੀਂ ਐਤਕੀ ਵੀ ਚਾਲੀ ਮੁੰਡੇ ਠੀਕ ਕਰਾਏ ਨੇ, ਬਾਹਰੋਂ ਬਾਹਰ ਵੀ ਮੇਰੀ ਦਵਾਈ ਤੁਸੀਂ ਮਤਲਬ ਕਿ ਠੀਕ ਭੇਜੀ ਆਪਦੇ ਹੱਥੀਂ, ਉਹ ਵੀ ਬੰਦੇ ਤੁਹਾਡੇ ਠੀਕ ਹੋਏ ਨੇ, ਤੁਹਾਡੇ ਰਿਸ਼ਤੇਦਾਰ ਵੀ ਠੀਕ ਹੋਏ ਨੇ, ਤੁਹਾਡੀ ਮਾਸੀ ਜੀ ਦੇ ਨੂੰ ਗਠੀਆ ਸੀਗਾ ਉਹ ਵੀ ਠੀਕ ਹੋਈ ਹੈ, ਤੁਹਾਡੀ ਮਾਤਾ ਜੀ ਨੂੰ ਵੀ ਥੋੜ੍ਹੀ ਪ੍ਰੋਬਲਮ ਸੀ ਉਹ ਵੀ ਠੀਕ ਹੋਈ ਹੈ।
ਜੀ ਬਿਲਕੁਲ ਜੀ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ ਜੀ
ਇਹ ਚੀਜ਼ਾਂ ਮੇਰੇ ਕੋਲ ਪੂਰੀਆਂ ਕਨਫਰਮ ਨੇ, ਹੁਣ ਪੂਰੀਆਂ ਉੱਕੇ ਦੀ ਰਿਪੋਰਟ ਆ।
ਜੀ ਜੀ
ਜਦੋਂ ਮਰਜ਼ੀ ਕੋਈ ਆਵੇ, ਜਦੋਂ ਮਰਜ਼ੀ ਕੋਈ ਫੋਨ ਕਰੇ, ਜਦੋਂ ਮਰਜ਼ੀ ਕੋਈ ਆਵੇ।
ਜੀ ਬਿਲਕੁਲ। ਵੈਦ ਸਾਹਿਬ, ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਣੀ ਵੀਡੀਓ ਦੇਖ ਕੇ ਕੋਈ ਦਵਾਈ ਲੈ ਕੇ ਜਾਂਦਾ ਹੈ ਤੇ ਦੁਆਵਾਂ ਦਿੰਦਾ, ਫੋਨ ਕਰਕੇ ਦੱਸਦੇ ਵੀ ਆ ਲੋਕ, ਤੇ ਸਾਡੇ ਖੁਦ ਜਿਹੜੇ ਰਿਸ਼ਤੇਦਾਰ ਵੀ ਠੀਕ ਹੋਏ ਆ। ਬੜੇ ਬੜੀ ਖੁਸ਼ੀ ਹੁੰਦੀ ਹੈ ਕਿ ਇੱਕ ਘਰ ਦੇ ਵਿੱਚ ਸਾਨੂੰ ਘਰ ਦਾ ਵੈਦ ਮਿਲ ਗਿਆ ਤੇ ਆਪਣਾਪਣ ਵੀ ਹੈ। ਅੱਛਾ ਵੈਦ ਸਾਹਿਬ, ਜਿਹੜੀ ਇਹ ਦਵਾਈ ਹੈ, ਮਤਲਬ ਕਿ ਜੇ ਆਪਾਂ ਗੱਲ ਕਰੀਏ ਇਹ ਇਹ ਵਾਲੀ ਦਵਾਈ ਤੋਂ ਤੁਸੀਂ ਕਾਹਦੀ ਸੀਗੇ?
ਹਾਂਜੀ, ਇਹ ਬੱਚੇ ਵਾਸਤੇ ਜੀ, ਜਿੰਨਾ ਲੜਕੀਆਂ ਦੇ ਬੱਚੇ ਨਹੀਂ ਹੁੰਦੇ, ਮੈਂ ਤਿਆਰ ਕਰੀ ਹੈ ਚਾਰ ਪੰਜ ਲੱਖ ਗੋਲੀ, ਹੁਣ ਇਹ ਦੇ ਹੀ ਜਾਂਦੇ ਆ, ਤੇ ਪੰਜ ਛੇ ਗਰਭ ਤਾਂ ਪਿਛਲੇ ਮਹੀਨੇ ਹੋ ਚੁੱਕੇ ਨੇ ਤੇ ਹੁਣ ਹੋ ਹੀ ਵੀ ਜਾਂਦੇ ਨੇ।
ਹਾਂਜੀ, ਓਕੇ ਜੀ ਜੀ
ਕਾਫੀ ਦੂਰ ਦੂਰ ਦੇ ਲੋਕ ਆ ਕੇ ਆਪਣੇ ਤੋਂ ਇੱਕ ਦੂਜੇ ਨੂੰ ਪੁੱਛ ਕੇ, ਉਹਨਾਂ ਨੂੰ ਪੁੱਛ ਕੇ ਵੀ ਤੁਹਾਡੇ ਹੋ ਗਿਆ?
ਜੀ ਜੀ
ਹਾਂਜੀ ਸਾਡੇ ਠੀਕ ਹੈ ਜੀ, ਅਸੀਂ ਠੀਕ ਹੈ। ਉਹਨਾਂ ਉਹ ਉਹ ਦੁਬਾਰਾ ਦੁਬਾਰਾ ਤੀਜੀ ਤੀਜੀ ਵਾਰ, ਦੂਜੀ ਦੂਜੀ ਵਾਰ ਲਈ ਜਾਂਦੇ ਨੇ।
ਜੀ ਜੀ
ਇਹਦਾ ਪ੍ਰੋਸੀਜਰ ਹੁੰਦਾ, ਕਈ ਬੀਬੀਆਂ ਮਤਲਬ ਕਿ ਵਿਆਹੀਆਂ ਜੋ ਪੰਦਰਾਂ ਪੰਦਰਾਂ ਸਾਲ ਦੀਆਂ ਵਿਆਹੀਆਂ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਲੰਮਾ ਖਾਣੀ ਪੈਂਦੀ ਹੈ।
ਜੀ ਜੀ
ਜਿਹੜੀਆਂ ਦੋ ਦੋ ਤਿੰਨ ਤਿੰਨ ਸਾਲ ਦੀਆਂ ਵਿਆਹੀਆਂ, ਉਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਤੁਹਾਡੇ ਆਪ ਦੇ ਅੱਠ ਬੱਚੇ ਹੋਏ ਨੇ, ਬਾਕੀ ਹੋਰ ਜਿੰਨੇ ਤੁਸੀਂ ਦੱਸਿਆ ਮੈਨੂੰ ਉਨੇ ਹੋਏ ਨੇ।
ਜੀ
ਇਹ ਇਹ ਨਹੀਂ ਗਾ ਕੋਈ, ਇਹ ਜਿਹੜਾ ਥੋੜ੍ਹੀ ਜਿਹੀ ਵਿਆਹ ਨੂੰ ਜ਼ਿਆਦਾ ਟਾਈਮ ਹੋਇਆ, ਉਹਦਾ ਜਿਹੜਾ ਚੀਜ਼ਾਂ ਨੇ ਐਡਵਾਂਸ ਚੱਲੀਆਂ ਜਾਂਦੀਆਂ ਨੇ, ਉਹ ਥੋੜ੍ਹਾ ਜਿਹਾ ਹੁੰਦੇ ਆ ਪੱਕਾ, ਬੱਚੇ ਪੱਕਾ ਹੁੰਦੇ ਆ, ਹੁੰਦੇ ਆ ਥੋੜ੍ਹੇ ਜਿਹਾ ਲੇਟ।
ਜੀ ਜੀ।
ਹਾਂਜੀ
ਅੱਛਾ, ਇੱਕ ਵੈਦ ਸਾਹਿਬ, ਕਿਹਾ ਜਾਂਦਾ ਹੈ ਕਿ ਅਗਰ ਨਾਮਰਦੀ ਇੱਕ ਵਾਰੀ ਆ ਜਾਂਦੀ ਉਹਦਾ ਪੱਕਾ ਇਲਾਜ ਨਹੀਂ ਹੈ, ਕੀ ਪੱਕਾ ਇਲਾਜ ਹੈਗਾ ਵਾਕਈ ਨਾਮਰਦੀ ਦਾ?
ਬਿਲਕੁਲ ਸਤਨਾਮ, ਜੇ ਟਾਈਮ ਨਾਲ ਬੰਦਾ ਟਾਈਮ ਨਾਲ ਸੁਬਾਹ ਸ਼ਾਮ ਦਵਾਈ ਦੁੱਧ ਨਾਲ ਖਾਊਗਾ, ਮਲਾਈ ਨਾਲ ਖਾਊਗਾ, ਮੱਖਣੀ ਨਾਲ ਖਾਊਗਾ, ਇਲਾਜ ਪੱਕਾ ਹੈ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਨਹੀਂ ਪੱਕਾ। ਜੇ ਖਾਣੀ ਪੰਦਰਾਂ ਦਿਨ ਹੈ, ਦਸ ਦਿਨ ਹੈ ਖਾਣੀ, ਤਾਂ ਫਿਰ ਤਾਂ ਹੁੰਦਾ ਨਹੀਂ।
ਹਾਂਜੀ
ਜੇ ਕਮ ਸੇ ਕਮ ਦੋ ਤੋਂ ਤਿੰਨ ਮਹੀਨੇ ਖਾਣੀ ਹੈ ਦਵਾਈ, ਤਾਂ ਬਿਲਕੁਲ ਚਾਰ ਪੰਜ ਸਾਲ ਵਾਸਤੇ ਪੱਕਾ ਇਲਾਜ ਹੁੰਦਾ ਹੈ।
ਜੀ।
ਅਵੱਸ਼ ਗੱਲ ਹੈ, ਇਹ ਮੇਰਾ ਐਲਾਨ ਹੈ, ਮੇਰਾ ਚੈਲੰਜ ਹੈ, ਪੱਕਾ ਹੁੰਦਾ।
ਅੱਛਾ ਵੈਦ ਸਾਹਿਬ, ਇੱਕ ਗੁਰਦੇ ਦੀ ਬਿਮਾਰੀ ਬਹੁਤ ਜ਼ਿਆਦਾ ਜਿਹੜੀ ਪ੍ਰਚਲਿਤ ਆ, ਬਹੁਤ ਜ਼ਿਆਦਾ ਚੱਲ ਰਹੀ ਹੈ, ਕਿਉਂਕਿ ਗੁਰਦੇ ਦੀ ਪਾਣੀ ਕਾਰਨ ਵੀ ਗੁਰਦਾ ਖਰਾਬ ਹੋ ਰਹੇ ਨੇ, ਕਿਉਂਕਿ ਪਾਣੀ 'ਚ ਸ਼ੋਰਾ ਜ਼ਿਆਦਾ ਆ ਜਾਂਦਾ ਹੈ ਨਾ, ਤੇ ਸ਼ਰਾਬ ਕਾਰਨ ਵੀ ਕਈਆਂ ਦੇ ਗੁਰਦੇ ਗੁਰਦੇ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ, ਉਹਦਾ ਕੋਈ ਇਲਾਜ ਹੈ?
ਗੁਰਦੇ ਦਾ ਤਾਂ ਆਪਣੇ ਕੋਲੇ ਬਹੁਤ ਪੱਕਾ ਹੈਗਾ, ਪੁਰਾਣੇ ਮਰੀਜ਼ ਚੱਲੀ ਜਾਂਦੇ ਨੇ ਆਪਣੇ ਅੱਠ ਸਾਲ ਸੱਤ ਸਾਲ ਦੇ। ਗੁਰਦੇ ਦਾ ਤਾਂ ਕੋਈ ਵੀ ਹੋਵੇ, ਹੁਣ ਤਾਂ ਜਿਹੜੀ ਗਰਮੀ 'ਚ ਦਵਾਈ ਚੱਲਦੀ ਹੈ ਗੁਰਦੇ ਦੀ, ਸਿਆਲ 'ਚ ਤਾਂ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਗਰਮੀ ਦੇ ਵਿੱਚ ਤਾਂ ਗੁਰਦੇ ਦੀ ਡਾਇਲਸ ਮਹੀਨੇ ਡੇਢ ਮਹੀਨੇ 'ਚ ਰੋਕ ਦਿੰਦੇ ਆਪਾਂ, ਕੋਈ ਗੱਲ ਨਹੀਂ।
ਅੱਛਾ ਜੀ।
ਜਦੋਂ ਮਰਜ਼ੀ ਗੁਰਦੇ ਵਾਲਾ ਕੋਈ ਆਵੇ, ਜਿਹੜਾ ਮਾੜਾ ਮੋਟਾ ਉਹਦੀ ਤਾਂ ਗੱਲ ਹੀ ਕੋਈ ਨਹੀਂ, ਜਿਹਨੂੰ ਬਹੁਤ ਹੀ ਜ਼ਿਆਦਾ ਡਾਇਲਸ ਹੁੰਦੀ ਆ ਉਹਨੂੰ ਐ ਮੰਨ ਕੇ ਚੱਲੋ ਮਹੀਨਾ ਡੇਢ ਮਹੀਨਾ ਲੱਗੂਗਾ, ਰੋਕ ਦਿਆਂਗੇ, ਕੋਈ ਗੱਲ ਨਹੀਂ, ਕਰ ਦਿਆਂਗੇ ਠੀਕ, ਓਕੇ।
ਹੂੰ। ਜਿਵੇਂ ਆਪਾਂ ਗੱਲ ਕਰਦੇ ਸੀ, ਹੁਣ ਤੁਸੀਂ ਦੱਸ ਕੇ ਹਟੇ ਹੋ ਕਿ ਜਿਹੜੀ ਆਪਣੀ ਬਵਾਸੀਰ ਹੁੰਦੀ ਹੈ, ਇਹ ਕਈ ਤਰ੍ਹਾਂ ਦੀ ਬਵਾਸੀਰ ਹੁੰਦੀ ਆ, ਆਪਾਂ ਮਤਲਬ ਆਪਣੇ ਕੋਲੇ ਜਿਹੜਾ ਇਲਾਜ ਹੈ ਕਿਹੜੀ ਬਵਾਸੀਰ ਦਾ?
ਚਾਰ ਪ੍ਰਕਾਰ ਦੀ ਬਵਾਸੀਰ ਜ਼ਿਆਦਾ ਹੁੰਦੀ ਹੈ ਸਤਨਾਮ, ਮੌਕੇ ਵਾਲੀ, ਗੜਾਂ ਵਾਲੀ, ਵਿਆਈਆਂ ਵਾਲੀ ਤੇ ਖੂਨੀ। ਇਹਨਾਂ ਦਾ ਚਾਰਾਂ ਦੀ ਦਵਾਈ ਆਪਣੇ ਕੋਲੇ ਸਿਰੇ ਦੀ ਹੈ। ਐ ਮੰਨ ਕੇ ਚੱਲੋ ਵੀ ਨੜਿਨਵੇਂ ਪਰਸੈਂਟ, ਨੜਿਨਵੇਂ ਪਰਸੈਂਟ ਰਿਜ਼ਲਟ ਇਹਦੇ ਆਪਣੇ ਕੋਲੇ ਹੁਣ ਤੱਕ ਪੰਜ ਛੇ ਮਹੀਨਿਆਂ ਦੀ, ਤੁਸੀਂ ਪਿਛਲੀ ਐਡ ਵੀ ਕੀਤੀ, ਪੰਜ ਛੇ ਮਹੀਨਿਆਂ ਦੇ ਨੜਿਨਵੇਂ ਪਰਸੈਂਟ ਰਿਜ਼ਲਟ ਆਪਣੇ ਕੋਲੇ ਆ ਰਹੇ ਨੇ ਤੇ ਲੋਕ ਲਿਜਾ ਰਹੇ ਨੇ।
ਜੀ। ਅੱਛਾ ਵੈਦ ਸਾਹਿਬ, ਜੇ ਗੱਲ ਕਰੀਏ ਆਪਾਂ ਅਲੱਗ-ਅਲੱਗ ਦਵਾਈਆਂ ਦੀ, ਮਤਲਬ ਜੇ ਦੇਸੀ ਦਵਾਈਆਂ ਦਾ ਵੈਸੇ ਕੋਰਸ ਨਾਰਮਲੀ ਕਿੰਨੇ ਟਾਈਮ ਦਾ ਹੁੰਦਾ?
ਕੋਰਸ ਘੱਟ ਤੋਂ ਘੱਟ ਇਹਦਾ ਦੋ ਤਿੰਨ ਮਹੀਨੇ ਜਿਹੜੇ ਬੱਚੇ ਵਾਲੀਆਂ ਲੇਡੀਜ਼ ਉਹਦਾ ਦੇਖਣਾ, ਉਹਦਾ ਐਂ ਵੀ ਜਿੰਨੀ ਉਹ ਮਤਲਬ ਕਿ ਵਿਆਹ ਨੂੰ ਜ਼ਿਆਦਾ ਟਾਈਮ ਹੋ ਗਿਆ ਤਾਂ ਦਵਾਈ ਜ਼ਿਆਦਾ ਟਾਈਮ ਖਾਣੀ ਪਊਗੀ, ਜੇ ਵਿਆਹ ਨੂੰ ਥੋੜ੍ਹਾ ਟਾਈਮ ਹੋਇਆ ਤਾਂ ਥੋੜ੍ਹਾ ਟਾਈਮ।
ਜੀ
ਜੇ ਬਵਾਸੀਰ ਬਹੁਤੀ ਜ਼ਿਆਦਾ ਹੈ ਤਾਂ ਦੋ ਮਹੀਨਿਆਂ ਦਾ ਪ੍ਰੋਸੀਜਰ ਹੈ, ਜੇ ਬਵਾਸੀਰ ਥੋੜ੍ਹੀ ਮੋਟੀ ਹੈ ਤਾਂ ਇੱਕ ਮਹੀਨੇ ਦਾ।
ਜੀ
ਜੇ ਮੁੰਡਿਆਂ ਨੂੰ ਕੋਈ ਕਮਜ਼ੋਰੀ, ਢੂਹੀ ਦੁਖਦੀ ਆ, ਗੋਡੇ ਦੁਖਦੇ ਆ, ਮੋਢੇ ਦੁਖਦੇ ਆ ਜ਼ਿਆਦਾ ਤਾਂ ਦੋ ਤਿੰਨ ਮਹੀਨੇ ਖਾਣੀ ਪਊ, ਨਹੀਂ ਫਿਰ ਮਹੀਨੇ ਡੇਢ ਮਹੀਨੇ ਦਾ ਸਰ ਜਾਂਦਾ। ਇਹ ਜਿਹੜੀਆਂ ਚੀਜ਼ਾਂ ਮੈਂ ਐਡ 'ਤੇ ਕਹਿ ਦਿੱਤੀਆਂ, ਗੱਦੀ ਤੇ ਸੰਤਾਂ ਦੀ ਤੇ ਬਹਿ ਕੇ ਕਹਿ ਤਾ ਪੱਕਾ।
ਜੀ ਠੀਕ ਹੈ। ਅੱਛਾ ਵੈਦ ਸਾਹਿਬ, ਪੱਕਾ ਜਿਹਾ ਐਡਰੈਸ ਦੱਸੋ, ਤੁਹਾਡੇ ਤੱਕ ਪਹੁੰਚਣ ਦਾ ਪੱਕਾ ਜਿਹਾ ਐਡਰੈਸ ਦੱਸੋ।
ਮੇਰਾ ਐਡਰੈਸ ਸਤਨਾਮ ਮਾਨਸਾ ਦੇ ਨਾਲ ਰਾਏਪੁਰ ਪਿੰਡ ਹੈ, ਜਿੱਥੇ ਗੰਭੀਰ ਦਾ ਥੌਲਾ ਪੈਂਦਾ, ਮਸ਼ਹੂਰ ਹੈ।
ਜੀ
ਤਲਵੰਡੀ ਤੋਂ ਵੀ ਤੇਈ ਕਿਲੋਮੀਟਰ, ਮਾਨਸਾ ਤੋਂ ਵੀ ਅਠਾਰਾਂ ਕਿਲੋਮੀਟਰ, ਝਨੀਰ ਤੋਂ ਸਤਾਰਾਂ ਕਿਲੋਮੀਟਰ। ਇਹਨਾਂ ਦੇ ਤਿੰਨਾਂ ਚੀਜ਼ਾਂ, ਤਿੰਨੇ ਸ਼ਹਿਰਾਂ ਦੇ ਵਿਚਾਲੇ ਸੈਂਟਰ ਦੇ ਵਿੱਚ ਪਿੰਡ ਹੈ ਜਿਹਨੂੰ ਕਹਿੰਦੇ ਰਾਏਪੁਰ ਮਾਖਾ।
ਜੀ
ਕਨੈਕਟ ਨੰਬਰ ਮੇਰਾ ਹੈਗਾ ਇਕਿਆਸੀ ਚਾਰ ਤਰੇਹਠ ਅਠਾਰਾਂ ਸੱਤ ਗਿਆਰਾਂ, ਇਕਿਆਸੀ ਚਾਰ ਤਰੇਹਠ ਅਠਾਰਾਂ ਸੱਤ ਗਿਆਰਾਂ। ਇੱਕ ਨੰਬਰ ਹੈਗਾ ਅਠਾਨਵੇਂ ਇੱਕ ਚੁਰੰਜਾ ਸੈਂਤੀ ਜ਼ੀਰੋ ਤਿਹੱਤਰ, ਅਠਾਨਵੇਂ ਇੱਕ ਚੁਰੰਜਾ ਸੈਂਤੀ ਜ਼ੀਰੋ ਤਿਹੱਤਰ। ਅਤੇ ਜੈ ਸੰਤਾਂ ਦੀ। ਜਾਂਦਾ ਜਾਂਦਾ ਮੈਂ ਇਹ ਕਹੂੰ ਮੁੰਡਿਆਂ ਨੂੰ, ਵਧੀਆ ਖਾਓ, ਵਧੀਆ ਰਹੋ, ਨਸ਼ੇ ਤੋਂ ਦੂਰ ਰਹੋ। ਮੈਂ ਤੁਹਾਡੇ ਨਾਲ ਖੜ੍ਹਾ, ਜਦੋਂ ਮਰਜ਼ੀ ਪੁੱਛੋ, ਜਦੋਂ ਮਰਜ਼ੀ ਦੱਸੋ, ਕੋਈ ਵੀ ਗੱਲ ਦੂਰ ਦੁਰੇਡੇ ਬਹਿ ਕੇ ਪੁੱਛੋ, ਕੋਈ ਨੁਕਸਾ ਪੁੱਛਣਾ ਨੁਕਸਾ ਪੁੱਛ ਲਓ, ਕੋਈ ਪੰਸਾਰੀ ਤੋਂ ਦਵਾਈ ਲੈਣੀ ਉਹ ਪੁੱਛ ਲਓ। ਦੇਸੀ ਦਵਾਈਆਂ ਖਾਓ, ਮੌਜਾਂ ਕਰੋ, ਬੁੱਲੇ ਵੱਢੋ।
ਜੀ ਸ਼ੁਕਰੀਆ ਵੈਦ ਸਾਹਿਬ। ਤਾਂ ਦੋਸਤੋ, ਇਹ ਸੀਗੇ ਸਾਡੇ ਵੈਦ ਸਾਹਿਬ। ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਡਾਊਟ ਹੈਗਾ ਜਾਂ ਦਵਾਈ ਲੈਣੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਦਵਾਈ ਪੁੱਛਣੀ ਹੈ ਤਾਂ ਵੈਦ ਸਾਹਿਬ ਨਾਲ ਕੰਟੈਕਟ ਕਰਕੇ ਤੁਸੀਂ ਪੁੱਛ ਸਕਦੇ ਹੋ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਕਿਸੇ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਲਈ ਮੈਂ ਕੈਮਰਾਮੈਨ ਓਮ ਦੇ ਨਾਲ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।